ਸਰ, ਇੱਕ ਆਪਣਾ ਜਿਹੜਾ ਭਾਰਤ ਮਾਲਾ ਸੜਕ ਦਾ ਜਿਹੜਾ ਹੈਗਾ ਰੌਲਾ, ਕੀ ਕੀ ਮਾਮਲਾ ਦੁਨੀਆ ਵਾਲਾ ਪਿੰਡ ਦੇ ਸ਼ੇਰਗੜ੍ਹ ਪਿੰਡ ਵਿੱਚ ਕੀ?
ਦੇਖੀਏ, ਇਹ ਜਿਹੜੇ ਪਿੰਡ ਨੇ, ਇਹ ਜਾਮਨਗਰ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਉਹਦਾ ਹਿੱਸਾ ਹੈ, ਉਹਦਾ ਪਾਰਟ ਹੈ ਤੇ ਇਹਦੇ ਵਿੱਚ ਲਗਭਗ 62 ਕਿਲੋਮੀਟਰ ਦਾ ਜਿਹੜਾ ਸਾਰਾ ਸਟ੍ਰੈਚ ਹੈ, ਉਹ ਬਠਿੰਡਾ ਜ਼ਿਲ੍ਹੇ ਵਿੱਚੋਂ ਜਾਂਦਾ ਹੈ। ਤੇ ਇਹਦੇ ਆਪਣਾ ਪਹਿਲਾਂ ਹੀ ਇਹਨਾਂ ਦੀ ਸਾਰੀ ਜਿਹੜੀ ਐਕੁਜੀਸ਼ਨ ਦਾ ਪੈਸਾ ਹੈ, ਉਹ ਆਲਮੋਸਟ ਉਹਨਾਂ ਜਿਹੜੇ ਕਿਸਾਨ ਹੈ ਜਿਨ੍ਹਾਂ ਨੂੰ ਛੱਡ ਕੇ, ਜਿਨ੍ਹਾਂ ਦਾ ਆਪਸ ਵਿੱਚ ਡਿਸਪਿਊਟ ਹੈ, ਭਾਵੇਂ ਉਹ ਪਾਰਟੀਸ਼ਨ ਦੇ ਡਿਸਪਿਊਟ ਹੈ, ਭਾਵੇਂ ਉਹ ਫੈਮਿਲੀ ਡਿਸਪਿਊਟ ਹੈ, ਭਾਵੇਂ ਉਹ ਸ਼ੇਅਰ ਹੋਲਡਰਸ ਦੇ ਡਿਸਪਿਊਟ ਹੈ, ਉਹ ਡਿਸਪਿਊਟਡ ਕੇਸਿਸ ਨੂੰ ਛੱਡਦੇ ਹੋਏ ਬਾਕੀ ਸਾਰੇ ਜਿੰਨੇ ਹੈਗੇ ਆ, ਆਲਮੋਸਟ ਸਾਰਿਆਂ ਨੂੰ ਪੇਮੈਂਟ ਆਪਾਂ ਕਰ ਚੁੱਕੇ ਆ। ਇਹ ਪੇਮੈਂਟ ਲੈ ਵੀ ਚੁੱਕੇ ਹੈ। ਇਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਆਪਾਂ ਪੋਜ਼ੈਸ਼ਨ ਵੀ ਇਸ ਸਟ੍ਰੈਚ ਦਾ ਪਹਿਲਾਂ ਵੀ ਲੈ ਲਿਆ ਸੀ। ਇਹ ਬਾਅਦ ਵਿੱਚ ਜ਼ਬਰਦਸਤੀ ਜਿਹੜਾ ਹੈਗਾ ਇਹਦੇ ਵਿੱਚ ਤੋਂ ਘੁਸ ਗਏ ਸੀਗੇ ਤੇ ਇਹਦਾ ਆਪਾਂ ਹੁਣ ਵਾਪਸ ਜਿਹੜਾ ਹੈਗਾ ਉਹ ਪੋਜ਼ੈਸ਼ਨ ਲੈ ਕੇ NHAI ਨੂੰ ਦੇ ਦਿੱਤਾ ਹੈਗਾ। ਇਹ ਕਿਸਾਨਾਂ ਦੀ ਡਿਮਾਂਡ ਇਹ ਹੈਗੀ ਹੈ ਕਿ ਸਾਨੂੰ ਜਿਹੜਾ ਹੈਗਾ ਹੋਰ 10-15 ਲੱਖ ਰੁਪਇਆ ਪਰ ਏਕੜ ਹੋਰ ਪੈਸਾ ਦੇ ਦਿੱਤਾ ਜਾਵੇ। ਜੇ ਪਹਿਲਾਂ ਜਿਹੜਾ ਅਵਾਰਡ ਹੋਇਆ, ਉਹਦੇ ਬੇਸਿਸ ਤੇ ਸਾਰਿਆਂ ਨੇ ਆਪਣੀ ਡਿਟੇਲਸ ਦੇ ਕੇ ਆਪਣੇ ਆਪਣੇ ਪੈਸੇ ਜਿਹੜੇ ਹੈਗੇ ਉਹ ਸਰਕਾਰ ਤੋਂ ਲੈ ਚੁੱਕੇ ਨੇ। ਹੁਣ ਉਸ ਤੋਂ ਬਾਅਦ ਹੁਣ ਦੁਬਾਰਾ ਜੇ ਡਿਮਾਂਡ ਕਰਨੀ ਹੈ, ਕਿਸੇ ਨੇ ਵਧਾਣਾ ਹੈ, ਤਾਂ ਉਹ ਆਰਬਿਟ੍ਰੇਸ਼ਨ ਦੇ ਕੋਲ ਜਾ ਕੇ ਆਪਣਾ ਵਹਾਂ ਪੇ ਕੇਸ ਪਾ ਕੇ ਉਹਦੇ ਕਰਕੇ। ਐਵੇਂ ਤਾਂ ਨਹੀਂ ਹੋ ਸਕਦਾ ਨਾ ਕਿ ਇੱਕ ਆਪਾਂ ਪੇਮੈਂਟ ਲੈ ਵੀ ਲਈਏ, ਸਾਰਾ ਕੁਝ ਕਰ ਵੀ ਦਈਏ, ਪਿਛਲੇ 1.5 ਸਾਲ ਤੋਂ ਸਾਰਾ ਪੇਮੈਂਟ ਚੱਕੇ ਬੈਠੇ ਹੈ ਤਾਂ ਹੁਣ ਕਹਿੰਦੇ ਕਿ ਜੇ ਆਪਾਂ ਜ਼ਮੀਨ ਵੀ ਨਹੀਂ ਦੇਣੀ, ਇਹ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਐਵੇਂ ਸਿਸਟਮਸ ਐਵੇਂ ਨਹੀਂ ਚੱਲਦੇ। ਇਹਨਾਂ ਨੂੰ ਪਹਿਲਾਂ ਸਾਰਾ ਪੈਸਾ ਮਿਲ ਚੁੱਕਾ ਹੈ। ਪੈਸਾ ਮਿਲਣ ਤੋਂ ਬਾਅਦ ਜਿਹੜਾ ਹੈਗਾ 1.5 ਸਾਲ ਇਹਨਾਂ ਨੇ ਫਿਰ ਵੀ ਫਸਲ ਬੀਜੀ ਉੱਥੇ ਗੈਰ ਕਾਨੂੰਨੀ ਤੌਰ ਤੇ ਕਬਜ਼ਾ ਕਰਕੇ। ਉਸ ਤੋਂ ਬਾਅਦ ਆਪਾਂ ਕਬਜ਼ਾ ਲੈ ਚੁੱਕੇ ਸੀਗੇ, ਦੁਬਾਰਾ ਜ਼ਬਰਦਸਤੀ ਘੁਸ ਗਏ ਸੀਗੇ। ਉਸ ਤੋਂ ਬਾਅਦ NHAI ਨੇ ਸਾਨੂੰ ਦੁਬਾਰਾ ਪੁਲਿਸ ਹੈਲਪ ਦੀ ਮੰਗ ਕੀਤੀ। ਆਪਾਂ ਉਹਨਾਂ ਨੂੰ ਪੁਲਿਸ ਹੈਲਪ ਦੇ ਕੇ ਜਿਹੜਾ ਹੈਗਾ ਅੱਜ ਪੋਜ਼ੈਸ਼ਨ 8.5 ਕਿਲੋਮੀਟਰ ਦਾ ਡਿਲੀਵਰ ਕਰ
ਕਿਸਾਨਾਂ ਦਾ ਕਹਿਣਾ ਹੈ ਕਿ ਉਧਰ ਆਪਣਾ ਜਿਹੜਾ ਹੈਗਾ ਵੀ ਆਪਾਂ ਪਥਰਾਲੇ ਜ਼ਿਆਦਾ ਪੈਸੇ ਦਿੱਤੇ, ਸਾਨੂੰ ਪੈਸੇ।
ਪਥਰਾਲਾ ਦਾ ਜਿਹੜਾ ਪੈਸਾ ਵਧਿਆ ਸੀਗਾ, ਉਹ ਆਰਬਿਟ੍ਰੇਸ਼ਨ ਦੇ ਬਾਅਦ ਵਧਿਆ ਤੇ ਇਹ ਜਾ ਕੇ ਆਰਬਿਟ੍ਰੇਸ਼ਨ ਦਾ ਕੇਸ ਪਾ ਲੈਣ ਜੇ ਉੱਥੇ ਵੱਧਦਾ ਹੋਏਗਾ। 10 ਲੱਖ ਰੁਪਏ ਦਾ ਫਰਕ ਹੈ ਦੋਨਾਂ ਦੇ ਵਿੱਚ, 10-12 ਲੱਖ ਰੁਪਏ ਦਾ ਰੇਟ ਦਾ ਫਰਕ ਹੈ। ਉਹਦਾ ਵੀ ਰੀਜ਼ਨ ਸੀਗਾ ਕਿਉਂਕਿ ਉੱਥੇ ਜਿਹੜਾ ਪਥਰਾਲਾ, ਤੁਹਾਨੂੰ ਯਾਦ ਹੋਏਗਾ ਕਿ ਇਹ 2 ਸਾਲ ਦੇ ਕਰੀਬ ਜਿਹੜਾ ਹੈਗਾ ਉਹ ਸੜਕ ਪ੍ਰੋਜੈਕਟ ਜਿਹੜਾ ਹੈਗਾ ਉਹ ਬੰਦ ਪਿਆ ਸੀ, ਕਿਉਂਕਿ ਉਹਦੇ ਉਸ ਸਮੇਂ ਮਲਟੀਪਲੀਕੇਸ਼ਨ ਫੈਕਟਰ ਜਿਹੜਾ ਹੈਗਾ ਉਹ ਬਦਲ ਗਿਆ ਸੀ। ਇਸ ਵੇਲੇ ਤਾਂ ਇਹਦੇ ਵਿੱਚ ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਕਿ ਮਲਟੀਪਲੀਕੇਸ਼ਨ ਫੈਕਟਰ ਵੱਧ ਹੈ ਜਾਂ ਘੱਟ ਹੈ। ਉਹਨਾਂ ਦਾ ਉਸ ਵੇਲੇ ਇਸ਼ੂ ਜਿਹੜਾ ਸੀਗਾ, ਜੈਨੂਅਨ ਇਸ਼ੂ ਸੀਗਾ, ਉਹ ਆਪਾਂ ਰਿਜ਼ੋਲਵ ਵੀ ਕਰਾਇਆ। ਉਸ ਤੋਂ ਬਾਅਦ ਆਪਾਂ ਉਹਦਾ ਕਬਜ਼ਾ ਲਿਆ। ਇੱਥੇ ਤਾਂ ਇਹ ਪੇਮੈਂਟ ਲੈ ਚੁੱਕੇ ਹੈ, ਪੇਮੈਂਟ ਲੈਣ ਤੋਂ ਬਾਅਦ ਕਬਜ਼ਾ ਆਪਾਂ ਲੈ ਚੁੱਕੇ ਸੀਗੇ, ਵਾਪਸ ਜ਼ਬਰਦਸਤੀ ਘੁਸ ਗਏ ਕਿਉਂਕਿ ਪਥਰਾਲਾ ਮੇਂ ਥੋੜਾ ਜ਼ਿਆਦਾ ਪੈਸਾ ਮਿਲ ਗਿਆ। ਜੇ ਉੱਥੇ ਜ਼ਿਆਦਾ ਮਿਲਿਆ, ਤੁਸੀਂ ਜਾ ਕੇ ਉੱਥੇ ਆਰਬਿਟ੍ਰੇਸ਼ਨ ਵਿੱਚ ਚਲੇ ਜਾਓ, ਉੱਥੇ ਆਪਣਾ ਕੇਸ ਪਲੀਡ ਕਰ ਲਿਓ, ਜੇ ਤੁਹਾਨੂੰ ਮਿਲਦਾ ਹੋਏਗਾ ਤਾਂ ਮਿਲ ਜਾਊਗਾ।
ਹੁਣ ਕਬਜ਼ਾ ਲੈ ਲਿਆ ਤਾਂ?
ਆਪਾਂ 8.5 ਕਿਲੋਮੀਟਰ ਦਾ ਜਿਹੜਾ ਸਟ੍ਰੈਚ ਸੀਗਾ, ਇਹਦਾ ਕਬਜ਼ਾ ਆਪਾਂ ਲੈ ਲਿਆ। Thank you.